ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬੰਬ ਲੈ ਕੇ ਆਏ ਜੀ। ਅਹ ਅੱਜ ਅਸੀਂ ਟੈਸਟਿੰਗ ਕਰੂੰਗੇ ਬੰਬਾਂ ਦੀ। ਤੁਹਾਨੂੰ ਦਿਖਾਉਂਗੇ ਬਈ ਕਿਹੜੇ ਬੰਬ ਲੈਣੇ ਚਾਹੀਦੇ, ਕਿਹੜੇ ਨਹੀਂ। ਹੋਰ ਅਸੀਂ ਛੋਟੇ ਬੰਬ ਲੈ ਕੇ ਆਏ ਜੀ, ਜ਼ਿਆਦਾ ਬੜੇ ਨਹੀਂ ਲੈ ਕੇ ਆਏ, ਠੀਕ ਠੀਕ ਦੇ ਲੈ ਕੇ ਆਏ। ਆ ਗਏ ਜੀ ਸਕਾਈ ਸ਼ੋਟ ਆਪਣਾ 7 ਸ਼ੋਟ ਆ ਆ ਰਹੇ ਜੀ ਸਾਰੇ ਪਏ। ਆ ਇੱਕ ਆ ਆ ਗਿਆ ਗੰਗਾ ਜਮਨਾ, ਗੰਗਾ ਜਮਨਾ।
ਨਾਮ ਤਾਂ ਦੱਸ।
ਆ ਬੁਲਟ ਬੰਬ ਆ ਗਏ ਦੋ। ਆ ਹੈਗਾ ਐਲੀਫੈਂਟ।
ਥੋੜੇ ਬੰਬ ਨੂੰ ਬੁਲਟ ਬੰਬ ਨੂੰ।
ਆ ਹੈਗਾ ਜੀ ਆਪਣਾ ਛੋਟਾ ਸੁਤਲੀ ਬੰਬ ਛੋਟੇ।
ਛੋਟੇ ਬੰਬ ਨੂੰ ਛੋਟੇ ਛੋਟੇ
ਇਹ ਆ ਹੈਗੇ ਆਪਣੇ ਮੁਰਗਾ ਛਾਪ, ਆ ਹੈਗੇ ਬਿਜਲੀ ਬੰਬ ਆਪਣੇ, ਆ ਹੈਗੇ ਚਾਟਰ ਬਟਰ ਜੀ। ਇਹ ਇੱਕ ਆ ਹੈਗੇ ਬੜੇ, ਆ ਬੜੇ ਉਹ ਮੁਰਗਾ ਛਾਪ। ਇੱਕ ਆ ਹੈਲੀਕਾਪਟਰ ਆ ਆ ਚੱਕਰੀਆਂ, ਆ ਨਾਰ ਆ ਜੀ। ਹੋਰ ਬਾਕੀ ਸਾਰੇ ਆ ਬੀੜੀ ਬੰਬ, ਆ ਮਸਾਲਾ, ਆ ਅਨਾਰ, ਆ ਪੈਰਾਸ਼ੂਟ।
ਆ ਗੰਗਾ ਯਮੁਨਾ।
ਆ ਬੀੜੀ ਬੰਬ ਹੋਰ ਆ ਪਿਸਤੌਲ ਜੀ ਆ ਪਿਸਤੌਲ ਹੈ ਆ ਪਿਸਤੌਲ ਦੇ ਨਾਲ ਮਸਾਲਾ।
ਆ ਅਨਾਰ। ਆ ਸਿੰਪਲ ਅਨਾਰ। ਆ ਵੀਆਈਪੀ।
ਤੁਹਾਨੂੰ ਟੈਸਟ ਕਰਕੇ ਦਿਖਾਉਂਦੇ ਆ ਜੀ। ਆ ਸਭ ਤੋਂ ਛੋਟਾ ਪਟਾਕਾ ਆ ਗਿਆ ਜੀ ਆਪਣਾ। ਆ ਵਿੱਚ ਪਾ ਕੇ ਚਲਾਉਂਗੇ ਮਸਾਇਲ, ਤੁਹਾਨੂੰ ਦਿਖਾਉਂਦੇ ਆ ਜੀ ਹੁਣ ਮਸਾਇਲ ਪਾ ਕੇ ਦਿਖਾਉਂਦੇ ਆ ਜੀ ਤੁਹਾਨੂੰ।
ਹਿੱਲੀ ਕਾ
ਆ ਗਈ ਜੀ ਆਪਣੇ ਬੀੜੀ ਬੰਬ। ਆਪਾਂ ਚਲਾਉਣ ਲੱਗੇ ਜੀ ਬੀੜੀ ਬੰਬ ਹੁਣ
ਬਣਾਓ ਬਣਾਓ ਵੀਡੀਓ ਹੈ। ਇੱਥੇ ਅੱਜ ਤੁਸੀਂ ਸਲਾਈ ਸਕਾਈ ਸ਼ਾਟ ਨਹੀਂ ਚਲਾਣਾ ਚਲਾਣੇ
ਚਲਾ ਤੇ ਜੀ ਆਪਾਂ, ਚਲਾ ਕੇ ਫਟ
ਕਿਹੜਾ
ਰੂਪ ਸਾਈਡ ਹੋ ਰੂਪ।
ਧੱਕ ਪੈਂਦੀ ਪੂਰੀ
YouTube ਤੇ ਪਾਉਣੀ ਆ
ਪਿੱਛੇ ਇੱਧਰ ਹੋ।
ਚੱਲਿਆ ਨਹੀਂ
ਭੁੱਜ ਗਈ।
ਲੈ ਮੈਂ ਲਾ ਕੇ ਆਵਾਂ ਉਹ ਸੱਚ ਵੀਡੀਓ ਨਾ ਬਣਾਉਣੀ ਸ਼ਾਰਟਸ ਪਾਉਣੀ ਹੈ।
ਫੁੱਲ।
ਵਲੌਗ ਆ।
ਹਾਂ।
ਲੋ ਜੀ ਮਿੱਤਰੋ, ਅਵਿਰੂਪ ਸਿੰਘ ਅਵਿਰੂਪ ਸਿੰਘ ਅੱਗ ਲਾਉਣ ਲੱਗੇ ਹੋਏ ਹਨ।
ਉਹ ਲਿਆਓ ਟਾਮਾ ਲਿਆਓ।
ਸਾਰੇ ਬੰਦੇ ਚੱਲ ਖਿੱਲ ਗਈ ਉਹਦੀ ਹੋ ਜਾ ਯਾਰ
ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ।
ਦਲਜੀਤ ਨੂੰ ਦੋ, ਦਲਜੀਤ ਬੋਲੋ ਪੂਰਾ ਪ੍ਰੋਪਰ।
ਇਹ ਦੇਖੋ ਮੱਠੀ ਮੱਠੀ ਮਸਤ ਮਸਤ ਦੇਖ ਬੈਲੀ ਚਾਲ।
ਅੱਧੇ ਬੰਬ ਤਾਂ ਜੀ ਫੜਾ ਦੂੰ ਚੱਕਰ ਹੀ ਨਹੀਂ
ਇਹ ਮੁੰਡਾ ਜਾਂਦੇ ਹੋਏ, ਇਹ ਵਾਓ ਬੱਬਿਆ, ਅੱਗ ਲਾ ਕੇ ਆਉ
ਬਸ ਇਹਨਾਂ ਦੇ ਚੱਲਿਆ ਕੰਮ।
ਲਿਆਓ ਅਗਲਾ ਮੈਂ ਚਲਾਉਣਾ
ਦੁਬਾਰੇ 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 ਦੁਬਾਰੇ।
ਉਹ ਬਾਬਾ
ਓ ਸਾਲੇ ਲਾ ਵੀ
ਇਹ ਗੱਡੀ ਭੰਨਣੇ ਦਾ, ਉਰੇ ਆ, ਉਰੇ ਆ ਮਾਈਕ ਦੇ। ਗੱਡੀ ਭੰਨਣੇ ਦਾ ਪੂਰਾ ਪ੍ਰੋਗਰਾਮ ਹੈ।
ਦਲਜੀਤ।
ਉਹ ਡਾਟ
ਬੰਬ ਵਾਲਾ ਆਹ ਗੰਗਾ ਜਮਨਾ।
ਗੋਲ ਜਾ।
ਨਹੀਂ ਨਹੀਂ ਆ ਬੰਬ।
ਆ ਗੰਗਾ ਯਮੁਨਾ ਬੜਾ ਸਹੀ ਹੈ
ਗੰਗਾ ਜੀ ਮੁੰਨੇ ਨੇ ਉਹ ਗੇਟ ਕੋਲ ਲਾ ਗੇਟ ਕੋਲ।
ਆਹ ਆ ਗਿਆ ਜੀ ਆਪਣਾ ਬੜਾ ਗੰਗਾ ਯਮੁਨਾ।
ਉਹ ਇੰਨੀ ਜੜ ਮਾ ਵੀ ਨਾ ਲਾ ਕੇ ਫਾਈਬਰ ਫੂਕ ਦਵਾਂ।
ਹਾਂ ਇੱਧਰ ਲਿਆ ਰੂਪ ਥੋੜਾ ਇੱਧਰ ਕਰ।
ਆਹ ਜੀ ਆਪਣਾ ਛੋਟਾ ਗੰਗਾ ਯਮੁਨਾ। ਹੁਣ ਆਪਾਂ ਗੰਗਾ ਯਮੁਨਾ ਚਲਾਉਣ ਲੱਗੇ
ਆ ਦੇਖੋ ਜੀ ਸਾਡੇ ਇੱਧਰ ਸਿਤਾਰੇ ਟਵਿੰਕਲ ਟਵਿੰਕਲ ਲਿਟਲ ਸਟਾਰ ਮੈਂ ਤਾਂ ਇੱਟੀ
ਧਮਾਕੇ ਵਾਲੇ ਬੰਬ ਕਿਉਂ ਆ ਰਹਾ?
ਆ ਦੇ।
ਅਸੀਂ ਚਲਾਉਣ ਲੱਗੇ ਜੀ ਐਟਮ ਬੰਬ ਆਹ ਦੇਖੋ ਜੀ ਬੰਬ ਸਾਡਾ
ਆ ਲੱਗਿਆ ਲਾਉਣ ਜੀ ਪਰਮਵੀਰ ਸਿੰਘ।
ਤੁਹਾਡਾ ਹੀ ਨਾ ਐਟਮ ਬਣ ਜਾਵੇ। ਕੋਈ ਵੀ ਨਹੀਂ
ਇਹ ਥੋੜਾ ਸਾ ਹੈਲਦੀ ਹੈ।
ਇੱਧਰ ਆ ਜਾ।
ਦੇ ਸਾਲੀ ਚ ਵੀ ਚਲਾਉਂਦੇ ਨੇ। ਆ ਇਹ ਇਹ ਵਾਹ ਵਾਹ। ਮੂੰਹ 'ਚ ਨਹੀਂ ਪਾਇਆ ਵਾ ਇਤਨਾ ਆਵਾਜ਼ ਆ ਸਾਡੇ ਪਹਿਲਵਾਨ ਜੀ ਸਕਾਈ ਸ਼ਾਟ ਲੱਗੇ ਨੇ ਚਲਾਉਣ। ਮਸਤ ਮਸਤ ਦੇਖ ਵਜੀਆਂ ਚ ਓ ਯਾਰ ਦਿਖੇ ਨਹੀਂ ਕੁਛ
ਯਾਰ ਮਿਸ ਹੋ ਗਿਆ।
ਸਾਡੇ ਪਹਿਲਵਾਨ ਲੱਗੇ ਨੇ ਲਾਉਣ ਇਹਨੂੰ ਸੈਵਨ ਸ਼ਾਟ ਨੂੰ ਅੱਗ।
ਲਾ ਵੀ ਦੇ ਭਰਾ ਮੇਰੇ
ਤੇ ਸੈਵਨ ਸ਼ਾਟ
ਚਲਾਣਾ
ਆ ਚਲਾ ਤੇ ਨੇ ਸੈਵਨ ਸ਼ਾਟ
ਇਹ ਚਿੜ ਚਿੜ ਜੀ ਕਰਦੇ ਨੇ ਉੱਪਰ ਜਾ ਕੇ। ਆਹ ਦੇਖੋ। ਪਟਾਕੇ ਬਣ ਗਏ ਓ
What was this? ਆ ਕੀ ਹੁੰਦਾ ਆ ਤਾਂ ਦੇ
ਹੋ ਗਿਆ ਤਾਂ
ਓ ਇਹ ਦੇਖੋ ਜੀ ਤੇ ਮੇਰੇ ਉੱਲੂ ਜਿਹਾ ਲਾਤਾ ਜੀ, ਇੱਕ ਪਤਾ ਨਹੀਂ ਕਿਆ ਲਾਤਾ ਜੀ।
ਆ ਨਾਰ ਲਾਤਾ ਜੀ ਅਸੀਂ ਉਹ ਸਾਈਡ ਹੋ ਰਿਹਾ ਸਾਈਡ ਆ ਲਾਤਾ ਜੀ ਨਾਰ
ਆਹ ਪਹਿਲਵਾਨ ਸਾਡਾ ਨਾਲ ਲੱਗਿਆ ਜੀ ਤੇ ਉੱਲੂ ਜੀ ਆਹ ਸਾਡੇ ਉੱਲੂ ਜਿਹਾ ਲਾਤਾ ਜੀ ਇੱਕ। ਇਹ ਕੀੜੀ ਆ ਚਲ ਆ ਮੇਰੇ ਹੱਥਾਂ ਚ ਚਪਕਾ ਤਾ ਜੀ ਮੈਂ ਚ ਕਲੋਲ ਹੋ ਜਾਂਦੀ।
ਉਹ ਆ ਤੂੰ ਤੇ ਨਾਲ ਚੱਲਣਾ। ਪਤਾ
ਆ ਲਾ ਦੇ ਅੱਗ।
ਜਾ ਲਾ ਕੇ ਅੱਗ
ਪਤਾ ਨਹੀਂ ਜੋ ਨਹੀਂ ਕਰਦੇ ਹੈ
ਅਬ ਦੇਖੋ ਗਾਈਜ਼ ਅੱਗ ਲਾਉਣ
ਉਹਨੂੰ ਲਵਾ ਕੇ ਆ।
ਬੱਤੀ ਬੱਤੀ ਉਹ ਚੱਲਣੀ ਪੈਣੀ।
ਲੱਗਿਆ ਆਹ। ਆ ਪਹਿਲਵਾਨ ਸਾਡਾ ਘੁੰਮ ਰਿਹਾ ਜੀ ਵਿੱਚ
ਖੜ ਜਾ ਹੁਣ ਇੱਧਰ ਆ ਸਾਹਿਬ।
ਉਹ ਮੰਨਦਾ ਹੀ ਨਹੀਂ
ਇਹ ਵੈਸੇ ਸੱਚੀਓ ਪਹਿਲਵਾਨ ਇਹਦੇ ਸਿਕਸ ਪੈਕ ਦਿਖਦੇ ਨੇ ਤੇ ਇਹ ਆ ਨੀਲੀ ਝੁੱਗੀ ਵਾਲਾ ਪਹਿਲਵਾਨ ਹੈ।
ਉਹ ਦੇਖੋ
ਤੇ ਆ ਗਾਈਜ਼
ਬਹੁਤ ਤਗੜਾ ਪੈ
ਨੀਲੀ ਵਾਲਾ ਨੀਲੀ ਵਾਲਾ ਓ ਯਾਰ ਰੁਕ ਜਾ ਤੂੰ ਮੈਂ ਸਾਈਡ ਤੇ ਨੂੰ
ਉਹ ਚੱਲਦੀ ਨਹੀਂ ਲਿਆ ਮੈਂ ਬਾਬਾ
ਤੇ ਸੱਚੀਓ ਆ ਵੀਰੇ ਕਬੱਡੀ ਵਧੀਆ ਖੇਡਦਾ ਵਾ।
ਲਾਉਂਗੀ ਦੇ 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 ਦੇ।
ਨਾ
ਇਹ ਕਬੱਡੀ ਵਧੀਆ ਫੂਕਦੇ ਮਤਲਬ ਲੈਟਰ
ਛੱਡ ਦੇ ਯਾਰ ਲੈ ਉਹ ਆਪਾਂ ਹੁਣੇ ਨਾ ਲਾ ਹਜੇ ਲੈਡਰ ਤੇ ਦੇ ਉਹ ਜਾ ਯਾਰ ਉਹ ਲੈਡਰ ਕਿੱਥੇ ਲਾ ਦੇ ਇਹਨੂੰ ਅੱਗ
ਅਸੀਂ ਕੁਛ ਸਸਤਾ ਲੈਟਰ ਵੀ ਲੈ ਕੇ ਆਏ ਹਾਂ ਵਿੱਚ ਉਹ ਲੈਟਰ ਆਹ।
ਨਹੀਂ ਆਈ ਨਹੀਂ
ਦਿਖਾਈਏ ਜਲਦੀ।
ਰੂਪਾ ਬਹੁਤ ਤੇ ਸਮਝ
ਆਏ
ਬੇਕਾਰ ਹੈ ਆਹ ਲੈਟਰ ਵਧੀਆ।
ਲੱਗ ਗਈ ਲੈ ਮੈਂ ਲਾਵਾਂ ਅੱਗੇ ਲੈ ਹੁਣ ਲੱਗ ਗਈ ਹੁਣ ਅਸੀਂ ਲਾਉਣ ਲੱਗੇ ਜੀ ਨਾ
ਲੈ ਤੂੰ ਪੀ ਲੈ ਲੈ
ਉਹ ਚੱਲ ਲਾ ਤੂੰ
ਆਏ ਆ ਦੇਖਿਆ ਮੈਂ ਕਿਹਾ ਤਾਂ ਨਾ ਉਹ- ਉਹਦੇ ਕੋਲ ਚੱਲਦੇ ਫੁੱਲਝੜੀਆਂ ਲੈ ਨਾਲ ਕੋਲ ਕੋਲ ਜੇ।
ਅੱਛਾ ਨਾਰ ਹੈ ਉਹ ਹੈ।
ਮੈਂ ਵੀ ਅੱਜ ਚਲਾ ਗਿਆ ਏ
ਆਹੋ
ਅੱਛਾ ਹਰ ਮੈਂ ਗਿੱਤ ਦਾ ਹਰ ਕੀ ਹਾਰੇ ਹੋਣੀ।
ਉਹ ਆਹੋ ਹਾਰਾ ਭੰਤੇ ਦਾ। ਸਾਡਾ ਚੁੱਲ੍ਹਾ ਵੀ ਭੰਤੇ ਦਾ ਯਾਰ ਨਾਰ ਨੇ ਫੁੱਟ ਗਿਆ ਦਾ ਆਹ।
ਉਹ ਪਹਿਲਾਂ ਮੁੜਦੇ ਨੇ ਇਹਨੂੰ
ਉਹ ਛਾਤੇ ਆ ਵੀਰੇ ਚੱਲਿਆ ਨਹੀਂ ਇਹ
ਚੱਲ ਗਿਆ ਚੱਲ ਗਿਆ ਬੰਬ ਤਾਂ ਨਹੀਂ ਨਾ
ਆਪਣੇ ਵੀ ਚੱਲਿਆ
ਠੀਕ ਹੈ।
ਬਸ ਇਹ ਜਿਹਾ ਵਧੀਆ ਲੱਗਦਾ ਜਿਹੜਾ ਖੜਕਾ ਜਾਣਾ
ਹਾਂ। ਉਹ ਫੇਰ ਲੰਘ ਗਿਆ ਪੈ ਪਹਿ- ਪਹਿਲਵਾਨ ਚਲਾਣ।
ਖੜਕਾ ਜਾਂਦਾ।
ਤੇਰੇ ਮੁੰਡੇ ਨੇ ਲਾਦਾ ਕੁੜੀ ਇੱਧਰ ਹੋ ਜਾ। ਉਹ ਜਿਹੜੇ ਹੁਣ ਜਾਣ ਦੋ।
ਉਹ ਕੜਾਹੀ ਥੱਲੇ ਲਾ ਕੇ ਦੇਖਿਆ।
ਆਹ। ਹੋਰ ਫੂਕ ਦੇ ਉਸਮੇ।
ਆ ਦੇਖੋ ਜੀ, ਇਹ ਇਹ ਬਹੁਤ ਸੋਹਣੇ ਪਹਿਲਵਾਨ ਜੀ ਆ ਦੇਖੋ। ਲੈ ਲੈ।
ਜਿੰਮ ਕਰਦਾ ਛੋਕਰਾ ਜਿੰਮ।
ਜਿੰਮ ਕਿੱਥੇ ਕਰਦਾ?
ਰੂਪ ਇਹ ਪਲਾਸਟਿਕ
ਫੂਕ ਦੇ।
ਆ ਲਾਣ ਲੱਗੇ ਜੀ ਅਸੀਂ
ਜਿੰਮ ਕਿੱਥੇ ਕਰਦਾ ਸ਼ੋਰ ਆ।
ਆ ਵੱਜਿਆ ਧਮਾਕਾ।
ਆ ਭੰਨਣ ਲੱਗਿਆ ਮੈਂ ਤੁਹਾਨੂੰ ਪਹਿਲੀ ਵਾਰੀ ਕੈਮਰੇ ਮੂਹਰੇ ਦਿਖਿਆ ਹੋਣਾ।
ਅਪ ਪਹਿਲਵਾਨ ਬੰਦਾ ਚਲਾਉਣ ਲੱਗਿਆ। ਇਹਦੇ ਪਟਾਕਾ ਵੱਜਿਆ ਨਹੀਂ ਇਹਦਾ ਮਜ਼ਾਕ ਉੱਡ ਰਿਹਾ ਏ। ਆ ਹੁਣ ਵੱਜ ਗਿਆ ਕਾਮਯਾਬ ਹੋ ਗਿਆ ਬੰਦਾ ਸਾਡਾ।
ਉਹ ਭੰਤ ਆ। ਚੱਲ।
ਬੋਲਾ।
ਹੁਣ ਅਸੀਂ ਚਲਾਉਣ ਲੱਗੇ ਸਿਟੀ। ਆ ਕਿਹੜੀ ਸਿਟੀ ਹੁੰਦੀ ਆ? ਉਹ ਬੰਦੂਕ ਵਾਲੀ ਸਿਟੀ। ਤੇ ਅਗਰਬੱਤੀ ਨਾਲ ਤੁਹਾਨੂੰ ਦਿਖਾਉਂਦੇ ਆ ਕਲੋਲ
ਇੱਕ ਉਹ ਪਹਿਲਵਾਨ ਗਿਆ ਫੇਰ ਆ ਗਿਆ।
ਉਹ ਪਹਿਲਵਾਨ ਸਾਡਾ ਪਹਿਲਵਾਨ ਅੱਗ ਲਾਉਣ ਲੱਗਿਆ ਜੀ।
ਜੇ ਹਵਾ ਮੈਨੇ ਛੋਟਾ
ਉਰੇ ਦਾ ਉਰੇ ਦਾ ਆ
ਓ ਓ ਓ ਬੰਬ ਕੋ ਮਿਲ ਗਏ
ਆ ਬੰਬ ਚ
ਪਹਿਲਵਾਨ ਵਿੱਚ ਵਜਨ ਦੇਖ ਲਓ।
ਓ ਓ ਓ ਓ ਓ ਖੜ ਜਾ ਖੜ ਜਾ ਯਾਰ ਤੈਨੂੰ ਕੁਝ ਗਿਆ
ਚੱਲ ਬਾਈ ਦੀਵਾ ਤਾਂ ਪਿਆ।
ਉਹ ਆ ਗਿਆ ਇੱਕ ਝੋਟਾ ਬੰਦਾ।
ਹੈ ਦੀਵਾ
ਹੁਣ ਅਸੀਂ ਚੱਲੇ ਜੀ ਅਗਰਬੱਤੀ ਲੈਣ।
ਉਹ ਦੀਵਾ ਰੱਖ ਕੇ ਆਇਆ ਹੈ ਜੀ।
ਦਾਤਾ ਉਹ ਦੀਵਾ ਦਾਤਾ
ਅਗਰਬੱਤੀ ਲੈਣ। ਅਸਤਰ ਤੇਰਾ ਯਾਰ ਕੁੜੇ ਜਿਹੜਾ ਐਂਡ ਤੇ ਚਲਾਇਆ ਜਾਂਦਾ ਨਾ ਸਲੋ ਮੋਸ਼ਨ ਕਰਕੇ।
ਹੁਣ ਆਹ ਚਲਾਉਣ ਲੱਗਿਆ ਜੀ ਪੈਰਾਸ਼ੂਟ।
ਯਾਰ ਤੁਸੀਂ ਮੁੰਡਾ ਖੋਲੀ ਜਾਂਦੇ ਬਾਰ ਬਾਰ
ਉਹ ਦੇਖੋ ਜੀ
ਹੁਣ ਦਿਖਾਨਾ ਹੀ ਤੁਹਾਨੂੰ ਅਸਲੀ ਕਲੋਲ।
ਬੋਲੇ
ਮੁੰਡਾ ਕਿਆ ਬੋਲੀ ਜਾਂਦਾ ਹੈ ਜੀ।
ਉਹ ਕਿਹੜਾ ਅੱਗ ਲਾਉਣ।
ਮੇਰਾ
ਆ ਦੋ ਬੰਦੇ ਅਗਰਬੱਤੀ ਚਲਾਉਣ ਲੱਗੇ ਜੀ।
ਹੱਥ ਕੰਬਦੀ ਪਹਿਲਵਾਨ ਦੇ।
ਉਹ
ਆ ਮੁੰਡਾ ਦੇਖਦਾ ਹੀ ਆ ਰਿਹਾ। ਅਗਰਬੱਤੀ ਚੱਲ ਗਈ ਹੈ ਜੀ।
ਕੰਮ
ਹੁਣ ਚੱਲੂਗੇ ਸੀਟੀਆਂ।
ਉਹ ਸਾਡੇ ਪਾਸ
ਹੁਣ ਚੱਲੂਗੇ ਸੀਟੀਆਂ।
ਹੁਣ ਚੱਲੂਗੀ ਜੀ ਸੀਟੀਆਂ।
ਯਾਰ ਕੁਛ ਖਾਣ ਨੂੰ ਤਾਂ ਦੇ ਦੋ।
ਜੀ, ਦਿਮਾਗ ਘੱਟ।
ਖੜ ਜਾ ਚੱਲ।
ਆ ਆ ਲੱਗੇ ਜੀ ਚਲਾਉਣ। ਇੱਕ ਗਈ। ਆ ਦੂਈ ਚੱਲੇ ਨਹੀਂ ਰਹੀ। ਲਾ ਲਾ ਉਹ ਦੇਖੋ ਜੀ ਉਹਦੇ ਅੱਗੇ ਨਹੀਂ ਵਲ ਰਹੀ। ਤੇ ਸੀਟੀ ਚੱਲੂਗੀ ਜੀ।
ਉਹ ਚੱਲ ਗਈ।
ਆ ਚੱਲੂਗੀ। ਆ ਫੇਰ ਤੇ ਹੁਣ ਨਹੀਂ ਚੱਲਦੀ।
ਆ ਸਾਰੇ ਪੈਰਾਸ਼ੂਟ ਆ ਲਾ ਰਹੀ ਅਸੀਂ ਬੰਬ ਨੂੰ ਇਹਨੂੰ ਪੈਰਾਸ਼ੂਟ ਨੂੰ
ਅਗਰ
ਆ ਛੱਤੀ ਚਲਾਉਣ ਲੱਗੇ ਲਾਸਟ।
ਲੱਗੀ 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 ਲੱਗੀ
ਸਾਰੇ ਬੰਬ ਟੈਸਟ ਕਰ ਲਿਆ ਲਾਸਟ ਛਤਰੀ
ਲੱਗੀ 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 ਬਾਈ
ਓਏ ਖੜ ਜੋ ਯਾਰ।
ਚਲਾਉਣ ਲੱਗੇ ਹੋਏ ਨਿਆਣੇ।
ਲੱਗੀ ਬਾਈ ਲੱਗੀ ਉਹ ਦੇਖ ਲੈ ਲੱਗੀ
ਖੜ ਤੇ। ਇਹ ਤਾਂ ਹੀ ਫੁੱਕਦਾ ਰਿਹਾ ਇੱਕ ਸਾਈਡ ਲਾ ਦਿੰਦੇ, ਇੱਕ ਸਾਈਡ ਨੂੰ ਟੇਢਾ ਹੋ ਜਾਂਦਾ ਫਿਰ।
ਉਹ ਇੱਕ ਵਾਰੀ ਉੱਪਰ ਤੇ ਨੀਚੇ ਨਹੀਂ ਗਈ, ਉੱਪਰ ਤੇ ਨੀਚੇ ਆਏ ਉਹ ਤਾਂ।
ਉਹ ਫੜ ਜਾ। ਬਣਾ ਲਿਆ ਮੂੰਹ।
ਕਦੀ ਕੋਫਤੇ ਬਣਾਏ ਕਦੀ
ਮੇਰੇ ਗੱਲ ਦੇਖਿਆ ਤਾਂ ਕਿੰਨਾ ਮਾੜਾ ਹੋਇਆ ਤਾ।
ਐ ਨੀ ਚੜੇ ਕਰਦੇ।
ਕੋਠੇ ਵਾਲੇ ਲੱਗੀ
ਅੱਛਾ।
ਆਏ ਉੱਪਰ ਤੇ ਨੀਚੇ ਕਰ ਇੱਕ ਵਾਰੀ ਨੀਚੇ।
ਨਹੀਂ।
ਬੁਝੂਗੀ ਸਗੋਂ ਐ ਨਹੀਂ ਕੁਛ।
ਹੈਲੋ ਇਹਨਾਂ ਦਾ ਦੇ
ਪੈਰਾਸ਼ੂਟ ਗਿਆ ਸਾਡਾ।
ਤਾਰ ਚ ਫਸਾ ਲਿਆ ਸੀ ਪਹਿਲਾਂ।
ਕਰਦੇ ਜੀ ਅਸੀਂ ਉਹਦੀ ਐਂਡ ਧੰਨਵਾਦ ਤੁਹਾਡਾ ਦੇਖਣ ਵਾਸਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਜੀ।